ਅੱਛਾ, ਜਿਹੜੀ ਇਹ ਕਾਂਡ ਹੋਏ, ਪਹਿਲਾਂ ਵੀ ਐਵੇਂ ਕੁਝ ਹੋਏ ਨੇ ਇੱਥੇ?
ਕਾਂਡ ਹੋਏ ਤਾਂ ਥੇ ਕਾਫੀ। ਟੈਕਸੀ ਵਾਲੇ ਨੇ ਮੁੰਡੇ ਨੂੰ ਕੁੱਟਿਆ ਇੱਕ।
ਅੱਛਾ, ਫਿਰ ਇਹ ਟੈਕਸੀ ਵਾਲਿਆਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਸਹੀ ਹੈ। ਪੈਸਾ ਨਾ, ਇੱਕ ਤਾਂ ਲੋਕਲਟੀ ਹੈ।
ਓਕੇ।
ਨੰਬਰ ਦੂਈ ਗੱਲ ਹੈ, ਹੁਣ ਜਿਹੜੀ ਪੁਲਿਸ ਹੈ ਇਹਨਾਂ ਦੇ ਰਿਲੇਟਿਵ ਹੀ ਥੇ, ਜਿਹੜਾ ਹੁਣ ਵੀ ਮੌਕੇ ਦਾ ਥਾ ਨਾ, ਉਹ ਵੀ ਇਹਨਾਂ ਦਾ ਰਿਲੇਟਿਵ ਹੀ ਥਾ।
ਅੱਛਾ, ਹਾਂਜੀ, ਵਾਜਿਬ ਆ, ਅਗਰ ਕੋਈ ਮੇਰੇ ਧਰਮ ਬਾਰੇ ਕੋਈ ਬੋਲੂਗਾ ਤਾਂ ਮੈਂ ਵੀ ਸ਼ਾਇਦ ਉਹਨਾਂ ਦੀ ਜਗ੍ਹਾ ਹੋ ਸਕਦਾ। ਮੰਨ ਕੇ ਚੱਲੋ ਤੁਸੀਂ ਆਪਣੇ ਪਰਿਵਾਰ ਦੇ ਨਾਲ ਸਾਡੇ ਕਿਸੇ ਧਾਰਮਿਕ ਸਥਾਨ 'ਤੇ ਜਾਂਦੇ ਹੋ, ਉੱਥੇ ਤੁਹਾਡੇ ਨਾਲ ਐਵੇਂ ਹੋਵੇ ਤਾਂ ਤੁਸੀਂ ਵੀ ਸ਼ਾਇਦ ਸਾਨੂੰ ਗਾਲਾਂ ਕੱਢੋ। ਚੌਂਕੀ ਇੰਚਾਰਜ ਨੇ, ਉਹਨਾਂ ਨਾਲ ਕੋਈ ਰਿਸ਼ਤੇਦਾਰੀ ਮਿਲਦੀ ਹੈ ਅਤੇ ਉਹ ਟੈਕਸੀ ਡਰਾਈਵਰ ਹਰ ਤੀਜੇ ਦਿਨ ਕੋਈ ਨਾ ਕੋਈ ਕਾਂਡ ਕਰ ਦਿੰਦੇ ਨੇ ਉੱਥੇ। ਕੋਈ ਸਾਥ ਨਹੀਂ ਦਿੰਦਾ ਵੀਰੇ, ਬਿਨਾਂ ਪੈਸੇ ਤੋਂ ਕੋਈ ਨਹੀਂ ਦਿੰਦਾ। ਸੱਚ ਸਾਹਮਣੇ ਲਿਆਉਣ ਵਾਸਤੇ ਵੀਰੇ ਉਹ ਜਿਗਰਾ ਚਾਹੀਦਾ। ਕਈ ਕਹਿ ਰਹੇ ਨੇ ਕਿ ਚਾਰ ਕੁ ਵਿਊਜ਼ ਵਾਸਤੇ ਤੂੰ ਵੀਡੀਓ ਪਾਤੀ। ਚਾਰ ਕੁ ਵਿਊਜ਼ ਨਹੀਂ ਵੀਰੇ, ਇਹ ਬੰਦਾ ਆਪਣੀ ਜਾਨ ਹਥੇਲੀ 'ਤੇ ਰੱਖ ਕੇ ਤੁਰਦਾ। ਇੱਥੇ ਪਿਆਰ ਕਰਨ ਵਾਲੇ ਘੱਟ ਮਿਲਦੇ ਨੇ, ਦੁਸ਼ਮਣ ਜ਼ਿਆਦਾ ਪੈਦਾ ਹੁੰਦੇ ਨੇ। ਮੈਂ ਇਸ ਕਰਕੇ ਵੀਡੀਓ ਪਾਈ ਸੀ ਕਿ ਅੱਜ ਤਾਂ ਇੱਕ ਨਾਲ ਧੱਕਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਸੱਚ ਨੂੰ ਤੁਸੀਂ ਕਿੰਨਾ ਵੀ ਦੱਬਣ ਦੀ ਕੋਸ਼ਿਸ਼ ਕਰ ਲਵੋ, ਸੱਚ ਸਾਹਮਣੇ ਆਉਣ ਕਣਿਓ ਰਹਿੰਦਾ ਨਹੀਂ ਕਦੇ ਵੀ। ਐਵੇਂ ਜਿਵੇਂ ਉੱਥੋਂ ਨੈਣਾ ਦੇਵੀ ਵਾਲੀ ਘਟਨਾ ਹੋਈ ਸੀ, ਕਈ ਵੀਰਾਂ ਨੇ ਮੈਨੂੰ ਗਾਲਾਂ ਕੱਢੀਆਂ ਕਿ ਯਾਰ ਤੁਸੀਂ ਇਹ ਕਰਦੇ ਹੋ, ਉਹ ਕਰਦੇ ਹੋ। ਵਾਜਿਬ ਆ, ਅਗਰ ਕੋਈ ਮੇਰੇ ਧਰਮ ਬਾਰੇ ਕੋਈ ਬੋਲੂਗਾ ਤਾਂ ਮੈਂ ਵੀ ਸ਼ਾਇਦ ਉਹਨਾਂ ਦੀ ਜਗ੍ਹਾ ਹੋ ਸਕਦਾ, ਪਰ ਇੱਕ ਵਾਰੀ ਤੁਸੀਂ ਮੇਰੀ ਜਗ੍ਹਾ ਹੋ ਕੇ ਵੇਖ ਲਵੋ ਜਾਂ ਉਸ ਵੀਰ ਦੀ ਜਗ੍ਹਾ ਹੋ ਕੇ ਵੇਖ ਲਵੋ। ਜਿਹੜਾ ਬੰਦਾ, ਮੰਨ ਕੇ ਚੱਲੋ ਤੁਸੀਂ ਆਪਣੇ ਪਰਿਵਾਰ ਦੇ ਨਾਲ ਸਾਡੇ ਕਿਸੇ ਧਾਰਮਿਕ ਸਥਾਨ 'ਤੇ ਜਾਂਦੇ ਹੋ, ਉੱਥੇ ਤੁਹਾਡੇ ਨਾਲ ਐਵੇਂ ਹੋਵੇ ਤਾਂ ਤੁਸੀਂ ਵੀ ਸ਼ਾਇਦ ਸਾਨੂੰ ਗਾਲਾਂ ਕੱਢੋਗੇ, ਹਾਂ ਯਾਰ ਇੱਥੋਂ ਦੇ ਬੰਦੇ ਐਵੇਂ ਨੇ। ਪਰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਵਾਰੀ ਗੱਲ ਨੂੰ ਜਾਂਚ ਪੜਤਾਲ ਕਰ ਲਓ ਕਿ ਕੀ ਗੱਲ ਹੋਈ ਸੀ, ਕਿਵੇਂ ਹੋਈ ਸੀ। ਐਵੇਂ ਯਾਰ ਕੋਈ ਵੀ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ। ਚਲੋ ਜਾਂਦੇ ਆ, ਹੈ ਨਾ, ਜਾਓ ਜੀ ਸਦਕੇ ਜਾਓ। ਪਰ ਹੁਣ ਇੱਕ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ, ਉਹ ਵੀਰ ਨਾਲ ਗੱਲ ਕਰਾਉਣਾ। ਉੱਥੋਂ ਨੈਣਾ ਦੇਵੀ ਮੰਦਿਰ ਦੇ ਵਿੱਚ ਹੀ ਉੱਥੇ ਦੁਕਾਨ ਆ ਵੀਰ ਦੀ। ਉਹਨਾਂ ਦੇ ਕਹਿਣ ਦੇ ਅਨੁਸਾਰ ਜਿਹੜੇ ਡਰਾਈਵਰ ਨੇ ਉੱਥੋਂ ਦੇ, ਟੈਕਸੀ ਡਰਾਈਵਰ ਨੇ, ਉਹ ਜਿਹੜੇ ਉੱਥੋਂ ਦੇ ਚੌਂਕੀ ਇੰਚਾਰਜ ਨੇ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਮਿਲਦੀ ਹੈ ਤੇ ਉਹ ਟੈਕਸੀ ਡਰਾਈਵਰ ਹਰ ਤੀਜੇ ਦਿਨ ਕੋਈ ਨਾ ਕੋਈ ਕਾਂਡ ਕਰ ਦਿੰਦੇ ਨੇ ਉੱਥੇ। ਪਰ ਸੱਚ ਸਾਹਮਣੇ ਤਾਂ ਨਹੀਂ ਆਉਂਦਾ, ਕਈ ਤਾਂ ਚੁੱਪ ਕਰ ਜਾਂਦੇ ਨੇ ਆ ਕੇ, ਕੋਈ ਬੋਲਣਾ ਨਹੀਂ ਚਾਹੁੰਦਾ ਤੇ ਕੋਈ ਸਾਥ ਵੀ ਨਹੀਂ ਦੇਣਾ ਚਾਹੁੰਦਾ। ਜੇ ਕਿਸੇ ਪੱਤਰਕਾਰ ਨੂੰ ਕਹੀਏ ਕਿ ਸਾਡੀ ਆਹ ਵੀਡੀਓ ਬਣਾ ਦਿਓ, ਆਹ ਕਰ ਦਿਓ, ਕੋਈ ਸਾਥ ਨਹੀਂ ਦਿੰਦਾ ਵੀਰੇ, ਬਿਨਾਂ ਪੈਸੇ ਤੋਂ ਕੋਈ ਨਹੀਂ ਦਿੰਦਾ। ਜੇ ਤੁਹਾਡੇ ਈਵਨ ਕੋਈ ਨਸ਼ੇ ਪੱਤੇ ਵਾਲਾ ਵੀ ਸੱਟਾਂ ਫੇਟਾਂ ਮਾਰ ਜਾਂਦਾ, ਤੁਸੀਂ ਨੇ ਆਪਣੀ ਖਬਰ ਲਵਾਉਣੀ ਹੋਵੇ ਤਾਂ ਨਿਊਜ਼ ਰਿਪੋਰਟਰ ਪੰਜ ਸੱਤ ਹਜ਼ਾਰ ਰੁਪਏ ਨਾਲੇ ਤਾਂ ਤੁਹਾਡੇ ਤੋਂ ਲੈ ਜਾਂਦੇ ਨੇ, ਨਾਲੇ ਉਹਨਾਂ ਦੀ ਜਿਹੜੀ ਤਨਖਾਹ ਆਉਂਦੀ ਆ ਉੱਧਰੋਂ ਵੀ ਚੱਲੀ ਜਾਂਦਾ। ਇਹ ਦੋਨੇ ਤਿੰਨੇ ਪਾਸੇ ਕਰ ਜਾਂਦੇ ਨੇ। ਇਹ ਸਾਰੇ ਪੱਤਰਕਾਰ ਇੱਕੋ ਜਿਹੇ ਨਹੀਂ ਹੁੰਦੇ, ਕੁਛ ਕੁ ਪੱਤਰਕਾਰ ਨੇ ਜਿਹੜੇ ਪੈਸੇ ਲੈਂਦੇ ਨੇ, ਪਰ ਸੱਚ ਸਾਹਮਣੇ ਲਿਆਉਣ ਵਾਸਤੇ ਵੀਰੋ ਜਿਗਰਾ ਚਾਹੀਦਾ। ਕਈ ਕਹਿ ਰਹੇ ਨੇ ਕਿ ਚਾਰ ਕੁ ਵਿਊਜ਼ ਵਾਸਤੇ ਤੂੰ ਵੀਡੀਓ ਪਾਤੀ, ਚਾਰ ਕੁ ਵਿਊਜ਼ ਨਹੀਂ ਵੀਰੇ, ਇਹ ਬੰਦਾ ਆਪਣੀ ਜਾਨ ਹਥੇਲੀ 'ਤੇ ਰੱਖ ਕੇ ਤੁਰਦਾ। ਤੁਸੀਂ ਕਿਸੇ ਦੇ ਧਰਮ ਬਾਰੇ ਬੋਲ ਕੇ ਦੇਖ ਲਓ, ਮੈਨੂੰ ਵੀ ਬਹੁਤ ਸਾਰੀ ਕਾਲਜ ਆਈਆਂ ਨੇ ਕਿ ਤੂੰ ਸਾਡੇ ਧਰਮ ਬਾਰੇ ਬੋਲਿਆ। ਮੈਂ ਵੀਰੇ ਧਰਮ ਬਾਰੇ ਨਹੀਂ ਬੋਲਿਆ, ਮੈਂ ਤਾਂ ਕਹਿੰਦਾ ਸਭ ਦਾ ਧਰਮ ਵਧੀਆ ਚੱਲੇ, ਵਧੀਆ ਕਰੋ, ਇੱਦੂ ਵਧੀਆ ਕਰੋ, ਹੋਰ ਲੋਕ ਜਾਣ ਜੁੜਨ, ਪਰ ਜਿੱਥੇ ਕਿਤੇ ਧੱਕਾ ਹੁੰਦਾ ਉੱਥੇ ਉਹਨਾਂ ਦਾ ਸਾਥ ਦਿਓ। ਜੇ ਤੁਸੀਂ ਕਹੋ ਕਿ ਮੈਂ ਸਿਰਫ ਹਿੰਦੂ ਧਰਮ ਬਾਰੇ ਬੋਲਿਆ, ਗਲਤ ਹੈ। ਜੇ ਤੁਹਾਨੂੰ ਪਤਾ ਹੋਵੇ ਮੈਂ ਨਾ ਕਿਸੇ ਧਰਮ ਨੂੰ ਮਾੜਾ ਕਹਿਣਾ, ਕਿਤੋਂ ਦਾ ਵੀ ਹੋਵੇ ਬੰਦਾ। ਸਾਜਲੀ ਜਿਹੜੇ ਵਿਚਾਰੇ ਇੱਕ ਬਿਹਾਰ ਤੋਂ ਬੰਦੇ ਆਏ ਹੋਏ ਸੀ, ਉਹਨਾਂ ਨਾਲ ਕੁੱਟ ਕੁਟਾਪਾ ਹੋਇਆ ਸੀ, ਉਹਨਾਂ ਦੀ ਵੀਡੀਓ ਵੀ ਮੈਂ ਆਪਣੇ ਚੈਨਲ ਤੋਂ ਪਾਈ ਸੀ। ਉਹ ਕਿਹੜਾ ਮੇਰੇ ਰਿਸ਼ਤੇਦਾਰ ਸੀ। ਮੇਰੇ ਪਿੰਡ ਵਾਲਾ ਕਾਂਡ ਵੀ ਤੁਹਾਨੂੰ ਪਤਾ, ਉਹਦੀ ਵੀ ਵੀਡੀਓ ਮੈਂ ਪਾਈ ਸੀ, ਇਹਦੀ ਵੀ ਵੀਡੀਓ ਮੈਂ ਪਾਈ ਹੈ। ਰੀਜਨ ਕੀ ਹੈ? ਕਿਉਂਕਿ ਸੱਚਾਈ ਕੋਈ ਵੀ ਪੱਤਰਕਾਰ ਜਲਦੀ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦਾ, ਹਰ ਇੱਕ ਦੀ ਦੁਸ਼ਮਣੀ ਪੈ ਜਾਂਦੀ ਹੈ। ਇੱਥੇ ਪਿਆਰ ਕਰਨ ਵਾਲੇ ਘੱਟ ਮਿਲਦੇ ਨੇ, ਦੁਸ਼ਮਣ ਜ਼ਿਆਦਾ ਪੈਦਾ ਹੁੰਦੇ ਨੇ। ਸੋ ਮੈਂ ਇਸ ਕਰਕੇ ਵੀਡੀਓ ਪਾਈ ਸੀ ਕਿ ਅੱਜ ਤਾਂ ਇੱਕ ਨਾਲ ਧੱਕਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਆਏ ਦਿਨ ਹੁੰਦਾ ਵੀ ਆ ਰਿਹਾ ਉੱਥੇ ਧੱਕਾ। ਜਿਵੇਂ ਤੁਹਾਨੂੰ ਦੱਸਿਆ ਕਿ ਉਹ ਉੱਥੋਂ ਦੇ ਜਿਹੜੇ ਚੌਂਕੀ ਇੰਚਾਰਜ ਨੇ, ਉਹ ਟੈਕਸੀ ਡਰਾਈਵਰਾਂ ਦੇ ਕਿਤੇ ਰਿਸ਼ਤੇਦਾਰੀ ਮਿਲਦੀ ਹੋਣੀ, ਉਹ ਸ਼ਰੇਆਮ ਗੁੰਡਾਗਰਦੀ ਕਰਦੇ ਨੇ। ਸ਼ਾਮ ਨੂੰ ਦਾਰੂ ਪੀਤੀ ਹੁੰਦੀ ਹੈ ਉਹਨਾਂ ਦੀ, ਤੀਜੇ ਦਿਨ ਕਾਂਡ ਹੁੰਦਾ। ਮੈਂ ਤੁਹਾਡੀ ਗੱਲ ਕਰਾਉਣ ਜਾ ਰਿਹਾ ਵੀਰ ਨਾਲ, ਕਿਵੇਂ ਕਹਿ ਰਿਹਾ, ਸਾਰਾ ਕੁਝ ਤੁਹਾਡੇ ਸਾਹਮਣੇ ਲੈ ਕੇ ਆਉਣਾ।
तीनों लोकों के स्वामी, मन की हर दशा को आप जानते हो, शिव शिव दाता सर्व ज्ञान।
ਸਾਡਾ।
ਹੈਲੋ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਉਹ ਜਸਪਾਲ ਫੌਜੀ ਬੋਲ ਰਿਹਾ ਜੀ ਸੰਗਰੂਰ ਵਾਲਾ।
ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਹੈ?
ਵਧੀਆ ਵਧੀਆ ਵੀਰ ਜੀ। ਅੱਛਾ, ਜਿਹੜੇ ਇਹ ਕਾਂਡ ਹੋਏ ਪਹਿਲਾਂ ਵੀ ਐਵੇਂ ਕੁਛ ਹੋਏ ਨੇ ਇੱਥੇ?
ਕਿਸਾਨ ਹੋਏ ਤਾਂ ਤੇ ਕਾਫੀ, ਪਰ ਪਤਾ ਕੀ ਕਰਨਾ ਨਾ, ਦੇਖੋ ਹੁਣ ਤਾਂ ਤੁਸੀਂ ਇਸ ਦਾ ਸਟੇਟਮੈਂਟ ਵੀ ਉਹਨੇ ਦੇ ਦਿੱਤੀ ਵੀ ਵੀ ਸਾਡਾ ਕੰਪਰੋਮਾਈਜ਼ ਹੋ ਗਿਆ, ਉਹਦੇ ਪਰ ਤਾਂ ਹੋਣਾ ਨਹੀਂ ਹੁਣ ਐਕਸ਼ਨ।
ਹਾਂਜੀ ਹਾਂਜੀ ਜੀ। ਓਕੇ, ਪਹਿਲਾਂ ਕੋਈ ਕਾਂਡ ਹੋਇਆ ਐਵੇਂ?
ਨਹੀਂ, ਪਹਿਲਾ ਕਾਂਡ ਤਾਂ ਬਥੇਰੇ ਅੱਛਾ ਹੋ ਰਹੇ, ਟੈਕਸੀ ਵਾਲੇ ਨੇ ਮੁੰਡੇ ਨੂੰ ਕੁੱਟਿਆ ਇੱਕ, ਸਹੀ ਹੈ,
ਅੱਛਾ ਫਿਰ ਇਹ ਟੈਕਸੀ ਵਾਲਿਆਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਪੈਸਾ ਨਾ ਇੱਕ ਤਾਂ ਲੋਕਲ ਹੈ।
ਓਕੇ।
ਨੰਬਰ ਦੂਈ ਗੱਲ ਹੈ, ਹੁਣ ਜਿਹੜੀ ਪੁਲਿਸ ਹੈ ਇਹਨਾਂ ਦੇ ਰਿਲੇਟਿਵ ਹੀ ਥੇ, ਜਿਹੜਾ ਹੁਣ ਵੀ ਮੌਕੇ ਦਾ ਤਾਂ ਨਾ, ਉਹ ਵੀ ਇਹਨਾਂ ਦਾ ਰਿਲੇਟਿਵ ਹੀ ਥਾ ਬੰਦਾ।
ਅੱਛਾ। ਹਾਂਜੀ। ਅੱਛਾ, ਤਾਂ ਕਰਕੇ ਇਹਨਾਂ ਤੇ ਕਾਨ ਉਹ ਨਹੀਂ ਹੁੰਦੀ ਕੋਈ ਕਾਰਵਾਈ।
ਤੇ ਇਹਨਾਂ ਦੀ ਕਾਰਵਾਈ ਏਦਾਂ ਹੋਣੀ ਹੁਣ ਜਿਹੜੀ ਇਹਦੀ ਨਵੀਂ, ਦੇਖੋ ਇਹਨੇ ਹਟਣਾ ਤਾਂ ਹੈ ਨਹੀਂ।
ਹਾਂਜੀ।
ਅੱਜ ਇਹਨਾਂ ਨੇ ਕੀਤਾ, ਕੱਲ੍ਹ ਨੂੰ ਕਿਸੇ ਹੋਰ ਨਾ ਕਰੂਗੇ।
ਦੇਖੋ ਜੀ, ਇਹਦੇ ਵਿੱਚ ਆਪਣਾ ਧਰਮ ਉਹਦੇ ਬਦਨਾਮ ਹੁੰਦਾ ਹੈ ਨਾ।
ਹਾਂ ਹਾਂ, ਦੇਖੋ ਮਹਾਮਾਈ ਇੱਕ ਸਰਬੱਤ ਹੈ, ਉਦੋਂ ਤਾਂ ਬਦਨਾਮ ਲੋਕ ਇਹ ਕਰਨ ਲੱਗੇ ਹੋਏ ਹੈ, ਤੇ ਉਹ ਨਾ ਹੋਵੇ ਤਾਂ ਇੱਥੇ ਕੁਛ ਨਹੀਂ ਹੈ,
ਕੋਈ ਵੀ ਮੈਂ ਤਾਂ। ਹਾਂਜੀ। ਸਹੀ ਗੱਲ ਹੈ ਜੀ।
ਹੈ ਨਾ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਾਈ ਨੂੰ ਤਾਂ ਦੇਖੋ ਅੱਜ ਦੋਸ਼ ਨਹੀਂ ਹੈ,
ਹਾਂਜੀ, ਇਹ ਤਾਂ ਮਾਈ ਦਾ ਤਾਂ ਕੋਈ ਦੋਸ਼ ਨਹੀਂ ਹੈਗਾ, ਬਟ
ਦੋਸ਼ ਹੈ ਇਹਨਾਂ ਲੋਕਾਂ ਦਾ।
ਜਿਵੇਂ ਹੁਣ ਮੇਰੇ ਵਰਗੇ ਸਰਧਾ ਨਾਲ ਆਉਂਦੇ ਨੇ ਕੋਈ, ਹੈ ਨਾ, ਉਹਨਾਂ ਨਾਲ ਐਵੇਂ ਹੋ ਜੇ, ਕਿਤੇ ਵੀ ਹੋ ਜੇ, ਮੰਨ
ਕਿਆ ਲੈਣਾ ਵੇ ਪੱਚੀ ਪੰਜ ਹੋ ਗਏ।
ਮੰਨ ਕੇ ਚੱਲੋ ਵੀ ਕੋਈ ਸਾਡੇ ਧਰਮ ਦੇ ਵਿੱਚ ਕੋਈ ਸ਼ਰਧਾ ਲੈ ਕੇ ਜਾਂਦਾ, ਉੱਥੇ ਉਹਦੇ ਨਾਲ ਕਾਂਡ ਹੋ ਜੇ, ਫਿਰ ਅਗਲਾ ਨਫ਼ਰਤ ਜਿਹੀ ਪੈਦਾ ਹੋ ਜਾਂਦੀ ਉੱਥੇ।
ਹਾਂ ਬਸ ਤੁਸੀਂ ਆਣਾ ਕਦੀ ਨੈਣਾ ਦੇਵੀ?
ਮੈਂ ਨਹੀਂ ਚਾਹੁੰਦਾ ਵੀ। ਹਾਂਜੀ, ਮੈਂ ਆਊਂਗਾ, ਪੱਕਾ ਆ ਕੇ ਜਾਊਂਗਾ ਜੀ।
हाँ, मेरे को आना कभी, फिर बैठ के बात करेंगे, ठीक है जी?
ਪੱਕਾ ਜੀ, ਪੱਕਾ ਜੀ, ਪੱਕਾ।
ठीक है, ओके।
ਧੰਨਵਾਦ ਵੀਰੇ। ਸੋ ਦੇਖ ਸਕਦੇ ਹੋ ਵੀਰੇ, ਜਿਹੜੇ ਉੱਥੋਂ ਦੇ ਲੋਕ ਨੇ ਉਹ ਵੀ ਸਾਥ ਦੇ ਰਹੇ ਨੇ ਇਸ ਟਾਈਮ, ਕਿਉਂਕਿ ਇਹ ਮਾਤਾ ਨੂੰ ਬਦਨਾਮ ਕਰਨ ਦੇ ਲੱਗੇ ਹੋਏ ਨੇ। ਜਿਵੇਂ ਆਪਾਂ ਇੱਥੋਂ ਜਾਵਾਂਗੇ, ਸਾਡੇ ਨਾਲ ਕੋਈ ਕਾਂਡ ਹੋਊਗਾ, ਤਾਂ ਅਸੀਂ ਤਾਂ ਮਾਤਾ ਨੂੰ ਹੀ ਕਹਿ ਸਕਦੇ ਯਾਰ, ਸਾਡਾ ਤਾਂ ਰੱਬ ਤੇ ਜ਼ੋਰ ਹੁੰਦਾ। ਲੋਕਾਂ ਨੇ ਤਾਂ ਸੁਣਨਾ ਨਹੀਂ, ਪਬਲਿਕ ਨੇ ਨਹੀਂ ਸੁਣਨਾ, ਕਿਸੇ ਨੇ ਗਾਲਾਂ ਦੇਣਗੇ ਉਹ ਤਾਂ। ਹੁਣ ਤੁਸੀਂ ਦੱਸੋ ਯਾਰ, ਮੈਂ ਸਹੀ ਹਾਂ ਜਾਂ ਗਲਤ ਹਾਂ? ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਉੱਥੋਂ ਦੇ ਐਸਪੀ ਔਰ ਡੀਐਸਪੀ ਸਾਹਿਬ ਕੋਲ ਇਹ ਵੀਡੀਓ ਪਹੁੰਚੇ ਤੇ ਉੱਥੋਂ ਦੇ ਚੌਂਕੀ ਇੰਚਾਰਜ ਨੂੰ ਫਟਾਫਟ ਉੱਥੋਂ ਤਬਾਦਲਾ ਕੀਤਾ ਜਾਵੇ, ਤਾਂ ਜੋ ਇਹੋ ਜਿਹੇ ਕਾਂਡ ਦੁਬਾਰਾ ਨਾ ਹੋਣ। ਧੰਨਵਾਦ।